ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਗੱਲਾਂ ਸੀ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਆਪਾਂ ਜਿੰਨੇ ਵੀ ਸਾਰੇ ਹੀ ਪੰਜਾਬ ਦੇ ਵਸਨੀਕ ਹਾਂ, ਇੱਕ ਦੋ ਦਿਨਾਂ ਤੋਂ ਜਿਹੜਾ ਮਸਲਾ ਚੱਲ ਰਿਹਾ, ਇੱਕ ਤਾਂ ਜੱਸੀ ਭਾਜੀ ਜੋ ਆਪਣੇ ਸਿੰਗਰ ਜਸਵੀਰ ਸਿੰਘ ਜੱਸੀ ਜੀ, ਉਹਨਾਂ ਬਾਬਤ ਬੜੀ ਚਰਚਾ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ। ਸਾਰੇ ਕਹਿ ਰਹੇ ਸੀ ਕਿ ਕੋਈ ਕਮੈਂਟ ਕਿਸ ਤਰ੍ਹਾਂ ਕਰ ਰਿਹਾ ਸੀ, ਜੱਸੀ ਨੇ ਸਿੱਖ ਧਰਮ ਛੱਡ ਕੇ ਈਸਾਈ ਮਤ ਨੂੰ ਅਪਣਾ ਲੈਣਾ ਹੈ, ਜਾਂ ਜੱਸੀ ਨੇ ਕੀ ਗਲਤੀ ਕਰਤੀ, ਜਾਂ ਕਈ ਇਸ ਤਰ੍ਹਾਂ ਕਮੈਂਟ ਕਰ ਰਹੇ ਸੀ, ਜਥੇਦਾਰ ਸਾਹਿਬ ਜੀ ਸਾਨੂੰ ਦੱਸੋ, ਅਸੀਂ ਘਰੇ ਪਾਠ ਕਰ ਸਕਦੇ ਹਾਂ, ਅਸੀਂ ਬਾਣੀ ਪੜ੍ਹ ਸਕਦੇ ਹਾਂ। ਮੈਂ ਸਭ ਤੋਂ ਪਹਿਲਾਂ ਗੱਲ ਇਹ ਕਹਾਂ ਕਿ ਦਾਸ ਅਦਰ ਸਟੇਟਾਂ ਦੇ ਵਿੱਚ ਰਹਿ ਕੇ ਤੇ ਅਦਰ ਧਰਮ ਦੇ ਲੋਕਾਂ ਦੇ ਵਿੱਚ ਰਹਿ ਕੇ ਕਿਰਤ ਕਰਨ ਵਾਲਾ ਬੰਦਾ ਹੈ। ਸਭ ਤੋਂ ਜ਼ਿਆਦਾ ਮੈਂ ਸਿੱਖ ਕੌਮ ਦੇ ਵਿੱਚ ਦੇਖਿਆ, ਇੱਕ ਦੂਜੇ ਤੇ ਕਮੈਂਟ ਕਰਨੇ, ਇੱਕ ਦੂਜੇ ਤੇ ਟਿੱਪਣੀਆਂ ਕਰਨੀਆਂ ਤੇ ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ, ਇਹ ਸਭ ਤੋਂ ਜ਼ਿਆਦਾ ਸਾਡੇ 'ਚ ਹੈ ਜੀ। ਇਹਦੇ 'ਚ ਕੋਈ ਵੀ ਕੁਤਾਹੀ ਨਹੀਂ ਹੈ, ਇਹ ਦੋ ਰਾਹਾ ਕੰਮ ਹੀ ਨਹੀਂ ਹੈ ਕਿ ਮੈਂ ਇਹਦੇ 'ਚ ਕੋਈ ਝੂਠ ਬੋਲਾਂ। ਸਭ ਤੋਂ ਜ਼ਿਆਦਾ ਸਾਡੇ 'ਚ। ਹੁਣ ਇੱਕ ਕੋਈ ਬੰਦਾ ਕੇਸ ਕਟਾਏ ਵੇ, ਉਹਦੇ ਦਾੜ੍ਹੀ ਕੱਟੀ ਵੀ, ਉਹ ਪੁੱਛ ਰਿਹਾ ਜਥੇਦਾਰ ਸਾਹਿਬ ਤੋਂ ਵੀ ਮੈਂ ਬਾਣੀ ਪੜ੍ਹ ਸਕਦਾ। ਓ ਭਰਾਵੋ, ਹੱਦ ਹੋ ਗਈ। ਸੋਚੋ ਯਾਰ, ਕੋਈ ਵੀ ਸੰਸਥਾ ਜਦੋਂ ਚਲਾਈ ਜਾਂਦੀ ਆ, ਕੋਈ ਹਰ ਇੱਕ ਚੀਜ਼ ਦੀ ਇੱਕ ਮਰਿਆਦਾ ਹੁੰਦੀ ਹੈ, ਪ੍ਰਿੰਸੀਪਲ ਹੁੰਦਾ। ਜਥੇਦਾਰ ਸਾਹਿਬ ਨੇ ਕੁਛ ਨਹੀਂ ਕਿਹਾ, ਉਹਨਾਂ ਨੇ ਸਿਰਫ ਇਹ ਕਿਹਾ ਜੋ ਸੰਗਤ ਬੈਠੀ ਹੋਵੇ, ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਣ, ਤੇ ਉਸ ਟਾਈਮ ਬਾਣੀ, ਗੁਰਬਾਣੀ ਦਾ ਪਾਠ ਤੇ ਕੀਰਤਨ, ਗੁਰਬਾਣੀ ਦਾ ਕੀਰਤਨ ਤੇ ਕਥਾ ਸਿਰਫ ਗੁਰਸਿੱਖ ਵੀਰ ਹੀ ਕਰ ਸਕਦਾ। ਇਹ ਰਹਿਤ ਮਰਿਆਦਾ ਜੀ। ਇਹਦੇ ਚ ਕੀ ਗਲਤ ਕਹਿਤਾ? ਫਿਰ ਲੋਕ ਜ਼ਿਆਦੇ ਟਿੱਪਣੀਆਂ ਕਰ ਰਹੇ, ਲੋਕ ਜ਼ਿਆਦੇ ਕਰ ਰਹੇ। ਤੇ ਉਹ ਜੱਸੀ ਭਾਜੀ ਆ, ਉਹਨਾਂ ਨੂੰ ਅਸੀਂ ਉਹਨਾਂ ਦੀਆਂ ਪਹਿਲਾਂ ਵੀ ਕਈ ਵਾਰੀ ਇੰਟਰਵਿਊਆਂ ਸੁਣੀਆਂ, ਉਹ ਬਹੁਤ ਹੀ ਦਰਿਆਦਿਲੀ ਇਨਸਾਨ ਹੈ। ਇਦਾਂ ਹੀ ਨਹੀਂ, ਉਹ ਬਹੁਤ ਸੂਝਵਾਨ ਇਨਸਾਨ ਆ ਉਹ। ਮੈਂ ਕਹਿੰਦਾ ਵੀ ਉਹਨਾਂ 'ਚ ਜਿਹੜੀ ਨਿਮਰਤਾ ਤੇ ਉਹਨਾਂ ਦੀ ਜਿਹੜੀ ਬੋਲੀ ਹੈ, ਮਿੱਠੀ ਬੋਲੀ, ਤੇ ਉਹਨਾਂ ਦਾ ਜਿਹੜਾ ਸਬਰ ਤੇ ਸੰਤੋਖ ਆ, ਉਹਦਾ ਕੋਈ ਜਵਾਬ ਹੀ ਨਹੀਂ ਹੈ। ਉਹਨਾਂ ਨੇ ਖੁਦ ਵੀਡੀਓ ਪਾ ਕੇ ਇਹ ਗੱਲ ਕਹੀ, ਕੋਈ ਗੱਲ ਨਹੀਂ ਵੀ ਜਥੇਦਾਰ ਸਾਹਿਬ ਨੇ ਮੈਨੂੰ ਕਿਹਾ, ਜੇ ਮੈਨੂੰ ਉਹ ਬੁਲਾਉਣਗੇ ਤੇ ਮੈਂ ਉੱਥੇ ਜਾਵਾਂਗਾ। ਦੇਖੋ ਉਹਨਾਂ 'ਚ ਕਿੰਨੀ ਨਿਮਰਤਾ, ਉਹਨਾਂ ਨੇ ਸਹੀ ਐਕਸੈਪਟ ਕੀਤੀ ਉਸ ਗੱਲ ਨੂੰ। ਤੇ ਅਸੀਂ ਲੋਕ ਕਿਤੇ ਕੁਛ ਲਿਖਤਾ ਜੀ ਕਮੈਂਟ ਦੇ ਵਿੱਚ, ਕਦੇ ਕੁਛ ਲਿਖਤਾ ਜੀ, ਜੱਸੀ ਨੇ ਉਹ ਕਰਤਾ, ਉਹ ਗੋਲਕ 'ਚ ਕਿਉਂ ਜਥੇਦਾਰ ਪੈਸੇ ਪਵਾਉਂਦਾ ਉਹਨਾਂ ਤੋਂ। ਹੱਦ ਹੋ ਗਈ ਯਾਰ।
ਕਿਸੇ ਵੀ ਚੀਜ਼ ਦੀ ਇੱਕ ਮਰਿਆਦਾ ਹੁੰਦੀ ਹੈ, ਜੇ ਤੁਸੀਂ ਮਰਿਆਦਾ ਹੀ ਛੱਡ ਦੋਗੇ, ਪ੍ਰਿੰਸੀਪਲ ਹੀ ਉਹਦਾ ਤੋੜ ਦੋਗੇ, ਤਾਂ ਕਾਨੂੰਨ ਕਾਇਦਾ ਕਾਨੂੰਨ ਹੀ ਖਤਮ ਕਰ ਦੋਗੇ, ਫਿਰ ਉਹ ਕਿਸ ਤਰ੍ਹਾਂ ਚੱਲੂਗੇ? ਜਿਵੇਂ ਜਿਸ ਤਰ੍ਹਾਂ ਦੇ ਅੱਜ ਸਿੱਖ ਕੌਮ ਸਵਾਲ ਕਰ ਰਹੀ ਹੈ ਨਾ, ਇਸ ਤਰ੍ਹਾਂ ਤਾਂ ਫਿਰ ਆਉਣ ਵਾਲੇ ਟਾਈਮ ਤੇ ਫਿਰ ਟੋਪੀਆਂ ਲੈ ਕੇ ਤੁਸੀਂ ਮਹਾਰਾਜ ਦਾ ਪ੍ਰਕਾਸ਼ ਕਰਿਆ ਕਰੋਗੇ। ਫਿਰ ਤਾਂ ਕੋਈ ਵੀ ਜਨਖਾਨੇ ਬੈਠ ਜਾਏਗਾ। ਕੱਲ੍ਹ ਨੂੰ ਹੁਣ ਆਪਣੇ ਮੁੱਖ ਮੰਤਰੀ ਸੀਐਮ ਮਾਨ, ਉਹ ਪਤਾ ਨਹੀਂ ਕਿੰਨੀਆਂ ਟਿੱਪਣੀਆਂ ਕਰ ਰਿਹਾ, ਹੱਦ ਹੋ ਗਈ। ਧਾਰਮਿਕ ਮਸਲਾ ਇੱਕ, ਉਹ ਰਹਿਤ ਮਰਿਆਦਾ ਦੇ ਅਨੁਸਾਰ ਸਹੀ ਬੋਲਿਆ ਜਥੇਦਾਰ ਸਾਹਿਬ ਨੇ, ਉਹਨਾਂ ਨੇ ਕੀ ਗਲਤ ਬੋਲਿਆ? ਕੁਛ ਵੀ ਗਲਤ ਨਹੀਂ ਬੋਲਿਆ। ਫਿਰ ਜਥੇਦਾਰ ਸਾਹਿਬ ਸਾਡੇ ਇੱਕ ਕੌਮ ਦੇ ਜਥੇਦਾਰ ਆ, ਚਾਹੇ ਕਿਵੇਂ ਵੀ ਥਾਪੇ ਆ, ਪਰ ਅੱਜ ਉਹ ਜਥੇਦਾਰੀ ਤੇ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਆ, ਸਾਡੀ ਕੌਮ ਦੇ ਜਥੇਦਾਰ ਆ। ਫਿਰ ਅਸੀਂ ਉਹਨਾਂ ਨੂੰ ਕਦੇ ਕੋਈ ਕੁਛ ਬੋਲ ਰਿਹਾ, ਕਦੇ ਕੋਈ। ਮੈਂ ਕਹਿੰਦਾ ਯਾਰ, ਆਹ ਜਿਹੜੇ ਦਿਨ ਚੱਲ ਰਹੇ ਆ, ਗੁਰੂ ਸਾਹਿਬ ਨੇ, ਸੱਚੇ ਪਾਤਸ਼ਾਹ ਸਤਿਗੁਰੂ ਜੀ ਨੇ ਸਾਨੂੰ ਜਿਉਣ ਦਾ ਢੰਗ ਸਿਖਾਉਣ ਦੇ ਲਈ, ਸਾਡੀ ਆਹ ਰਹਿਤ ਮਰਿਆਦਾ ਲਈ, ਜਿਹਦੀ ਗੱਲ ਪਾਤਸ਼ਾਹ ਜੀ ਨੇ ਆਪ ਕਿਹਾ, ਕਹਿੰਦਾ ਮੈਨੂੰ ਸਿੱਖ ਪਿਆਰਾ ਨਹੀਂ, ਮਰਿਆਦਾ ਪਿਆਰੀ ਹੈ। ਉਹ ਮਰਿਆਦਾ ਅੱਜ ਫਿਰ ਕਹੀ ਜਾਂਦੇ ਮਨ ਸੱਚਾ ਹੋਣਾ ਚਾਹੀਦਾ ਜੀ, ਕੇਸਾਂ ਨੂੰ ਕੀ ਹੈ। ਤੇ ਭਾਈ ਤਾਰੂ ਸਿੰਘ ਦਾ ਮਨ ਸੱਚਾ ਨਹੀਂ ਸੀ। ਫਿਰ ਤਾਂ ਮਤਲਬ ਮਨ ਸੱਚਾ ਨਹੀਂ ਸੀ ਉਹਨਾਂ ਦਾ, ਉਹਨਾਂ ਨੇ ਤਾਂ ਆਪਣਾ ਸਰੀਰ ਨੂੰ ਪੂਰਾ ਬਲੀਦਾਨ ਕਰਤਾ ਹੈ ਨਾ। ਫਿਰ ਤਾਂ ਕੇਸ ਕਟਾ ਦਿੰਦੇ ਵੀ ਮਨ 'ਚ ਹੋਣਾ ਚਾਹੀਦਾ ਪ੍ਰਮਾਤਮਾ ਤਾਂ। ਉਹ ਗੁਰੂ ਪਾਤਸ਼ਾਹ ਜੀ ਨੇ ਕੇਸਾਂ ਦੇ ਲਈ, ਸਿੱਖੀ ਸਰੂਪ ਦੇ ਲਈ ਆਪਣਾ ਸਾਰਾ ਪਰਿਵਾਰ ਸਰਬੰਸ ਦਾਨ ਕਰਤਾ, ਆਪਣੇ ਜਾਨ ਤੋਂ ਪਿਆਰੇ ਸਿੰਘਾਂ ਨੂੰ ਕੁਰਬਾਨ ਕਰਤਾ। ਤੇ ਤੁਸੀਂ ਅੱਜ ਕਿਹੜੇ ਰਾਹਾਂ ਤੇ ਤੁਰੇ ਹੋਏ ਆ ਵੀ? ਹਰ ਇੱਕ ਚੱਲ ਵਿਦਵਾਨ ਬਣ ਜਾਂਦਾ ਫੇਸਬੁੱਕ ਤੇ ਬੈਠ ਕੇ, ਫਲਾਨਾ ਐਂ ਕਰਤਾ ਜੀ, ਉਹ ਗੱਲ ਹੋ ਗਈ, ਇਹ ਹੋ ਗਈ, ਹੱਦ ਹੋ ਗਈ। ਫਿਰ ਦੂਸਰਾ ਮਸਲਾ ਚੱਲਿਆ ਸਰਹੰਦ ਦੀ ਧਰਤੀ ਤੇ, ਕੋਈ ਸਿੰਘ ਆ, ਛੋਟਾ ਭੁਜੰਗੀ ਸਿੰਘ, ਉਹ ਸਿਰਾਂ ਤੋਂ ਟੋਪੀਆਂ ਲੁਹਾ ਰਿਹਾ। ਬਲਕਿ ਪਹਿਲੀ ਗੱਲ ਤਾਂ ਇਹ ਹੈ, ਜੇ ਤੁਸੀਂ ਸਰਧਾ ਤੇ ਭਾਵਨਾ ਨਾਲ ਗਏ ਹੋ ਨਾ, ਜਿਹੜਾ ਬੰਦਾ ਸਰਧਾ ਤੇ ਭਾਵਨਾ ਨਾਲ ਜਾਂਦਾ, ਉਹ ਟੋਪੀ ਲੈ ਕੇ ਨਹੀਂ ਜਾਊਗਾ। ਉਹਨੂੰ ਪਤਾ ਹੈ ਆ ਬੈਰਾਗ ਦੇ ਦਿਨ ਹੈ, ਉਹਨੂੰ ਪਤਾ ਪਾਤਸ਼ਾਹ ਜੀ ਨੇ ਕਿਹਾ ਸੀ ਸਾਡੇ ਤੋਂ ਚਾਰ ਆਪਣੇ ਪੁੱਤਰ ਵਾਰ ਕੇ ਵੀ ਮੈਂ ਇਹਨਾਂ ਦੇ ਚਿਹਰੇ ਮੋਹਰਿਆਂ ਚੋਂ ਬਾਬਾ ਫਤਿਹ ਸਿੰਘ ਨੂੰ ਦੇਖਣਾ। ਗੁਰੂ ਗੋਬਿੰਦ ਸਿੰਘ ਜੀ ਦੇ ਆਪਣੇ ਉਹਨਾਂ ਦੇ ਬੋਲ ਆ, ਉਹਨਾਂ ਨੇ ਕਿਹਾ ਸੀ ਮੈਂ ਬਾਬਾ ਅਜੀਤ ਸਿੰਘ ਨੂੰ ਤੁਹਾਡੇ ਚੋਂ ਦੇਖੂੰਗਾ, ਟੋਪੀਆਂ ਲੈ ਕੇ ਤਾਂ ਨਹੀਂ ਨਾ ਦੇਖਣਾ ਫਿਰ ਅਜੀਤ ਸਿੰਘ। ਹਾਂ, ਇੱਕ ਅਸੀਂ ਗਲਤੀ ਜ਼ਰੂਰ ਮੰਨਦੇ ਕਿ ਉਹ ਜਿਹੜੇ ਸਿੰਘ ਟੋਪੀਆਂ ਲੈ ਰਹੇ ਸੀ ਨਾ ਵਾਪਸ, ਉਹਨਾਂ ਨੂੰ ਚਾਹੀਦਾ ਸੀ ਇੱਕ ਛੋਟਾ ਜਿਹਾ ਨਾਲ ਹੋਰ ਉਪਰਾਲਾ ਕਰਦੇ, ਨਾਲ ਛੋਟੀਆਂ ਛੋਟੀਆਂ ਦਸਤਾਰਾਂ ਰੱਖਦੇ ਤੇ ਜਿਵੇਂ ਟੋਪੀਆਂ ਲੈ ਰਹੇ ਸੀ ਨਾਲ ਦਸਤਾਰਾਂ ਵੰਡੀ ਜਾਂਦੇ ਤਾਂ ਹੋਰ ਵੀ ਬਹੁਤ ਵਧੀਆ ਹੋ ਜਾਣਾ ਸੀ। ਪਰ ਜਿਹੜੇ ਲੋਕ ਕਹਿ ਰਹੇ ਯਾਰ ਉਹ ਸਰਧਾ ਭਾਵਨਾ ਨਾਲ ਕਿ ਜਿਹੜਾ ਬੰਦਾ ਸਰਧਾ ਤੇ ਭਾਵਨਾ ਨਾਲ ਜਾਂਦਾ ਨਾ, ਉਹ ਟੋਪੀ ਲੈ ਕੇ ਨਹੀਂ ਜਾਏਗਾ, ਉਹ ਦਸਤਾਰ ਸਜਾ ਕੇ ਜਾਏਗਾ। ਸਾਡੇ ਬੰਦੇ ਸਾਡੇ ਬੰਦਿਆਂ ਦੀਆਂ ਲੱਤਾਂ ਖਿੱਚ ਰਹੇ ਆ, ਸਾਡੇ ਬੰਦਿਆਂ ਤੇ ਟਿੱਪਣੀਆਂ ਕਰ ਰਹੇ। ਕੀ ਮਾੜਾ ਕਰਤਾ? ਕੋਈ ਮਾੜੀ ਗੱਲ ਨਹੀਂ ਸੀ ਯਾਰ। ਦਾੜ੍ਹੀ ਤੁਹਾਡੀ ਕੱਟੀ ਹੈ, ਤੁਸੀਂ ਟੋਪੀ ਲਈ ਹੈ, ਇੱਕ ਛੋਟੀ ਦਸਤਾਰ ਨਹੀਂ ਬੰਨ੍ਹ ਸਕਦੇ, ਹੱਦ ਹੋ ਗਈ। ਇਹਦਾ ਮਤਲਬ ਇਹੀ ਹੈ ਵੀ ਚੋਰ ਇਹ ਕਹਿੰਦਾ ਵੀ ਮੈਂ ਚੋਰ ਹਾਂ, ਤੇ ਪਹਿਲੇ ਰੌਲਾ ਪਾਉਂਦੇ ਆ, ਉਹ ਪਹਿਲੇ ਰੌਲਾ ਪਾ ਰਹੇ ਆ ਵੀ ਸਾਡੇ ਤੇ ਗੱਲ ਨਾ ਜੇ ਕੇਸ ਰੱਖ। ਜਿਹੜੇ ਗੁਰੂ ਸਾਹਿਬ ਨੇ ਸਾਡੇ ਲਈ ਕੇਸਾਂ ਦੇ ਲਈ ਆਪਣਾ ਸਰਬੰਸ ਦਾਨ ਕੀਤਾ, ਜਾਨ ਤੋਂ ਪਿਆਰੇ ਸਿੰਘਾਂ ਨੂੰ ਕੁਰਬਾਨ ਕਰਤਾ, ਅਸੀਂ ਅੱਜ ਉਹ ਗੱਲਾਂ ਤੇ ਇਹ ਟਿੱਪਣੀਆਂ ਕਰ ਰਹੇ ਹਾਂ। ਹੱਦ ਹੋ ਗਈ, ਕਮਾਲ ਦੀ ਗੱਲ ਆ। ਕੋਈ ਬਹੁਤਾ ਵੱਡਾ ਮਸਲਾ ਨਹੀਂ ਸੀ ਜੱਸੀ ਭਾਜੀ ਵਾਲਾ ਵੀ ਤੇ ਇਹ ਵੀ ਕੋਈ, ਪਰ ਸਾਡੀ ਕੌਮ ਬਹੁਤ ਉਸਾਰ ਰਹੀ ਹੈ। ਆਪਾਂ ਦੇਖਦੇ ਹਾਂ ਹੋਰ ਸਾਈਡਾਂ ਤੇ ਕਿੰਨੇ ਧਰਮ ਆ, ਕਿਸੇ 'ਚ ਇਹੋ ਜਿਹੀਆਂ ਗੱਲਾਂ ਨਹੀਂ ਹੁੰਦੀਆਂ ਜਿੰਨੀਆਂ ਸਾਡੇ 'ਚ ਹੁੰਦੀਆਂ। ਸਭ ਤੋਂ ਜ਼ਿਆਦਾ ਸਿੱਖ ਧਰਮ ਦੇ ਵਿੱਚ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੇ ਬੰਦੇ ਬੈਠੇ ਆ। ਹੁਣ ਮੈਂ ਨਾਲ ਇਹ ਵੀ ਗੱਲਾਂ ਕਰਨੀਆਂ ਸੀ, ਨਾਲ ਇੱਕ ਗੱਲ ਹੋਰ ਵੀ ਕਰਨੀ ਹੈ ਤੁਹਾਡੇ। ਨਵਾਂ ਸਾਲ ਆਉਣ ਵਾਲਾ, ਕੱਲ੍ਹ ਤੋਂ ਸ਼ੁਰੂ ਹੈ ਨਵਾਂ ਸਾਲ। ਭਰਾਵੋ, ਹੱਥ ਜੋੜ ਕੇ ਬੇਨਤੀ ਹੈ, ਸਭ ਤੋਂ ਜ਼ਿਆਦਾ ਸਿੱਖ ਧਰਮ 'ਚ ਟਿੱਪਣੀਆਂ ਹੁੰਦੀਆਂ ਤੇ ਅਸੀਂ ਲੱਤਾਂ ਖਿੱਚਦੇ ਹਾਂ ਇੱਕ ਦੂਜੇ ਦੀ। ਸਾਨੂੰ ਗੁਰੂ ਨੇ ਇਹੋ ਜਿਹੇ ਨਹੀਂ ਬਣਾਇਆ। ਜੇ ਤੁਸੀਂ ਨਵਾਂ ਸਾਲ ਮਨਾਉਣਾ ਵੀ ਹੈ ਨਾ, ਤੇ ਨਵੇਂ ਸਾਲ ਦੇ ਵਿੱਚ ਸੰਕਲਪ ਕਰੋ, ਇਹ ਆਪਣੇ ਆਪ 'ਚ ਪ੍ਰਣ ਕਰੋ, ਵਚਨ ਕਰੋ ਕਿ ਅੱਜ ਤੋਂ ਬਾਅਦ ਅਸੀਂ ਸਿੱਖ ਰਹਿਤ ਮਰਿਆਦਾ ਦੀ ਗੱਲ ਕਰਾਂਗੇ, ਅਸੀਂ ਆਪਦੇ ਸਿੱਖਾਂ ਦੇ ਖਿਲਾਫ ਨਹੀਂ ਖੜ੍ਹਿਆ ਹੋਵਾਂਗੇ, ਆਪਣੇ ਸਿੱਖਾਂ ਦੇ ਨਾਲ ਖੜਾਂਗੇ, ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੇ ਨਾਲ ਤੁਰਾਂਗੇ। ਹੁਣ ਆਪਾਂ ਦੇਖਦੇ ਹਾਂ ਨਾ, ਅੰਮ੍ਰਿਤਪਾਲ ਸਿੰਘ ਜੀ ਬੈਠੇ ਅੰਦਰ ਜੇਲ੍ਹ 'ਚ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਐਵੇਂ ਨਹੀਂ ਬੈਠੇ, ਸਰਕਾਰ ਨੇ ਨਹੀਂ ਬਿਠਾਇਆ। ਕਿਤੇ ਤੁਸੀਂ ਕਹਿੰਦੇ ਹੋਵੋਗੇ ਵੀ ਸਰਕਾਰ ਨੇ ਬਿਠਾ ਰੱਖਿਆ, ਸਰਕਾਰ ਦੀ ਕੋਈ ਹਿੰਮਤ ਨਹੀਂ ਕਿ ਉਹਨੂੰ ਅੰਦਰ। ਸਾਡੇ ਸਿੱਖਾਂ ਨੇ, ਸਾਡੇ ਜਿਹੜੇ ਦਾੜ੍ਹੀ ਪ੍ਰਕਾਸ਼ ਕੀਤੇ, ਪੱਗਾਂ ਬੰਨੇ, ਉਹ ਬੰਦਿਆਂ ਨੇ ਅੰਦਰ ਬਿਠਾਇਆ ਉਹਨੂੰ। ਉਹ ਕਹਿ ਰਹੇ ਆ ਕਿ ਅੰਮ੍ਰਿਤਪਾਲ ਤੇ NSA ਨਹੀਂ ਹਟਣੀ ਚਾਹੀਦੀ। ਉਹ ਉਹਨਾਂ ਨੂੰ ਅੰਦਰ ਬਿਠਾ ਕੇ ਖੁਸ਼ ਹੈ। ਹੁਣ ਤੁਸੀਂ ਆਪ ਹੀ ਸੋਚ ਕੇ ਦੇਖਿਓ ਵੀ ਅੰਮ੍ਰਿਤਪਾਲ ਨੇ ਕੀ ਮਾੜਾ ਕੀਤਾ ਸੀ। ਸਾਡੇ ਬੰਦੇ, ਮੈਂ ਇੱਕ ਗੱਲ ਹੋਰ ਵੀ ਕਹਾਂ, ਜਿੰਨੇ ਪੰਜਾਬ ਦੀ ਧਰਤੀ ਤੇ ਲੋਕ ਅੰਮ੍ਰਿਤਪਾਲ ਦੇ ਵਿਰੋਧ ਕਰ ਰਹੇ ਆ, ਉਹਨਾਂ ਦੇ ਖਿਲਾਫ ਜਿਹੜੇ ਬੰਦੇ ਗੱਲ ਕਰ ਰਹੇ, ਉਹ ਸਾਰੇ ਗੱਦਾਰ ਆ, ਉਹ ਸਾਰੇ ਪੰਜਾਬ ਦੇ ਖਿਲਾਫ ਆ ਉਹ ਬੰਦੇ। ਕਿਉਂਕਿ ਅੰਮ੍ਰਿਤਪਾਲ ਸਿੰਘ ਨੇ ਕੋਈ ਵੀ ਪੰਜਾਬ ਦੇ ਲਈ ਗਲਤ ਕਦਮ ਨਹੀਂ ਚੁੱਕਿਆ। ਉਹਨਾਂ ਨੇ ਨੌਜਵਾਨੀ ਨੂੰ ਨਸ਼ੇ ਨੂੰ ਖਤਮ ਕਰਨ ਲਈ, ਨੌਜਵਾਨੀ ਨੂੰ ਸੁਧਾਰਨ ਦੇ ਲਈ ਗੁਰੂ ਦੀ ਜੋ ਅੰਮ੍ਰਿਤ ਦੀ ਦਾਤ ਹੈ, ਉਸ ਨੂੰ ਅੱਗੇ ਹੋਰ ਵਧਾਉਣ ਦੇ ਲਈ ਸਾਰੇ ਕਦਮ ਕੀਤੇ ਸੀ ਤੇ ਅੱਜ ਅਸੀਂ ਉਹਦੇ ਵਿਰੋਧੀ ਹੋ ਗਏ। ਭਰਾਵੋ, ਨਵਾਂ ਸਾਲ ਆਉਣ ਵਾਲਾ, ਇਹ ਸਾਰੀਆਂ ਗੱਲਾਂ, ਇਹ ਗੁੱਸੇ ਗਿਲੇ ਛੱਡ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ ਆਪਾਂ। ਜੋ ਗੁਰੂ ਨੇ ਸਾਨੂੰ ਸਿਖਾਇਆ, ਉਹਨੂੰ ਆਪਣੇ ਹਿਰਦਿਆਂ 'ਚ ਵਸਾਈਏ। ਗੁਰੂ ਨੇ ਸਾਡੇ ਤੋਂ ਆਪਣੇ ਚਾਰ ਪੁੱਤਰ ਵਾਰੇ ਆ। ਗੁਰੂ ਜੀ ਨੇ ਸਾਡੇ ਤੋਂ ਆਪਣੇ ਪਿਆਰੇ, ਜਾਨ ਤੋਂ ਵੀ ਪਿਆਰੇ ਆਪਣੇ ਸਿੰਘ ਸਾਡੇ ਤੋਂ ਕੁਰਬਾਨ ਕੀਤਾ, ਸਾਰਾ ਪਰਿਵਾਰ ਵਾਰਤਾ। ਆਹੀ ਚੀਜ਼ਾਂ ਵਾਸਤੇ ਨਹੀਂ ਵਾਰਿਆ ਸੀ ਕਿ ਇੱਕ ਸਿੱਖ ਦਾ ਇੱਧਰ ਨੂੰ ਮੂੰਹ ਹੋਵੇ, ਇੱਕ ਦਾ ਇੱਧਰ ਨੂੰ ਹੋਵੇ। ਗੁਰੂ ਦੇ ਦੱਸੇ ਹੋਏ ਰਾਹ ਤੇ ਚੱਲੀਏ ਤਾਂ ਕਿ ਆਸ ਜੀਵਨ ਦੇ ਵਿੱਚ ਆਪਾਂ ਗੁਰੂ ਦੀਆਂ ਦਾਤਾਂ ਤੋਂ ਅਸੀਂ ਆਪਣੀਆਂ ਖੁਸ਼ੀਆਂ ਪ੍ਰਾਪਤ ਕਰ ਸਕੀਏ। ਇੰਨੀਆਂ ਕੁ ਤੁਹਾਡੇ ਨਾਲ ਗੱਲਾਂ ਬਾਤਾਂ ਕਰਨੀਆਂ ਸੀ। ਕਿਰਪਾ ਕਰਕੇ ਇਹ ਗੱਲਾਂ ਦਾ ਜ਼ਰੂਰ ਖਿਆਲ ਰੱਖਿਆ ਕਰੋ। ਜੱਸੀ ਵਾਲਾ ਭਾਜੀ ਵਾਲਾ ਕੋਈ ਮੁੱਦਾ ਬਹੁਤਾ ਵੱਡਾ ਨਹੀਂ ਸੀ। ਜੱਸੀ ਭਾਜੀ ਆਪ ਬਹੁਤ ਸੂਝਵਾਨ ਇਨਸਾਨ ਹੈ, ਉਹ ਦਰਿਆ ਦਿਲੀ ਹੈ। ਉਹਨਾਂ ਨੇ ਕੋਈ ਵੀ ਕਦਮ ਚੁੱਕਣਾ, ਚਲੋ ਠੀਕ ਆ, ਮੰਨਦੇ ਆ ਸਟੇਜ ਤੇ ਕੀਰਤਨ ਕੀਤਾ, ਗਲਤੀ ਹੋ ਗਈ, ਤੇ ਪੰਥ ਵੀ ਬਹੁਤ ਵੱਡੇ ਇੱਕ ਦਿਲ ਦਾ ਦਰਿਆ, ਦਿਲ ਦਰਿਆ ਵਾਲਾ ਪੰਥ ਆ ਸਾਡਾ, ਉਹਨਾਂ ਨੇ ਮਾਫ ਕਰ ਹੀ ਦੇਣਾ ਤੇ ਅੱਗੇ ਤੋਂ ਕੋਈ ਇਹੋ ਜਿਹੀ ਗਲਤੀ ਨਹੀਂ ਹੋਊਗੀ। ਪਰ ਜੱਸੀ ਭਾਜੀ ਨੇ ਤਾਂ ਕੋਈ ਟਿੱਪਣੀ ਕੀਤੀ ਨਹੀਂ, ਉਹਨਾਂ ਨੇ ਤਾਂ ਕਿਹਾ ਠੀਕ ਹੈ, ਮੈਨੂੰ ਬੁਲਾਉਣਗੇ ਮੈਂ ਜਾਵਾਂਗਾ। ਬੜੀ ਨਿਮਰਤਾ ਦੇ ਨਾਲ ਉਹਨਾਂ ਨੇ ਰਿਪਲਾਈ ਦਿੱਤੀ ਹੈ। ਅਸੀਂ ਬਸ ਕਮੈਂਟ ਕਰ ਰਹੇ ਹਾਂ, ਕੋਈ ਕੁਛ ਲਿਖ ਰਿਹਾ, ਕੋਈ ਕੁਛ ਲਿਖ ਰਿਹਾ। ਸੰਕੋਚ ਕਰੀਏ ਇਹਨਾਂ ਗੱਲਾਂ ਤੋਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।